ਸਾਨੂੰ ਉਧਰ ਮਨਣਾ ਸੰਗਤ ਜੋ ਮਨ ਚੱਲ ਰਿਹਾ ਇੱਥੇ ਸਰ ਜੀ ਦੇਗਾ ਦਿੰਦੀਆਂ ਉਹਨੂੰ ਅਸੀਂ ਪ੍ਰਸ਼ਾਦ ਦੇ ਰਿਹਾ ਨਿਆਰ ਦਾ ਪ੍ਰਸ਼ਾਦ ਰੱਖ ਦਿੱਤਾ ਬਾ ਤੇ ਚਲੋ ਨਿਆਰ ਦਾ ਪ੍ਰਸ਼ਾਦ ਰੱਖ ਦਿੱਤਾ ਬਾ ਉੱਥੇ ਸਾਮੇ ਰੱਖਿਆ ਬਾ ਮੈਂ ਨਾਲ ਸੀ ਇੱਥੇ ਜਾ ਕੇ ਪ੍ਰਸ਼ਾਦ ਰੱਖ ਲਓ ਇਹਨੂੰ ਦਾ ਇੱਥੇ ਵੀ ਦੇ ਰਿਹਾ ਵੀ ਦਾਤੀ ਦਾ ਲੰਗਰ ਬੰਦਾ ਵੀ ਆਨ ਲਾਗੀ ਕੋਈ ਨਾ ਦੇਖਣਾ ਤੇ ਮਹਾਰਾਜ ਜੀ ਦਾ ਨਖਾ ਜੀ ਦਾ ਵੰਗਰ ਬੰਦੇ ਹਨ ਇੰਨੇ ਆਏ ਜਰ ਮਾਣੇ ਵਿੱਚ ਸਤਿਗੁਰੂ ਦੀਆਂ ਬੇਨਤੀਆਂ 10 ਮਿੰਟ ਆਇਆ ਜੀ ਸੇਵਾਦਾਰਾਂ ਨੂੰ ਚਲਪਣੀ ਦਾ ਕਿਹਾ ਮੈਂ ਆ ਸਤਗੁਰੂ ਕੀ ਸੇਵਾ ਹੁਲਾ ਜੀ ਕਰੇ ਕੋ ਮਨ ਤੇ ਮਨ ਤੋਂ ਜਿਆ ਵੱਲ ਭਲ ਭਾਵਨਾ ਹਮੇ ਬਿਚੋ ਜਾ ਇਹ ਦੇਖੋ ਜਗਾ ਮੀਨ ਫੋਟੋ ਫਿਰ ਵੀ ਜੀ ਉਦਾਰ ਨੂੰ ਲੰਗਰੋਂ ਪਰਮ ਬੁੱਕੀ ਅਪੋਇੰਟਮੈਂਟ ਹੈ ਪਰ ਇਹ ਵੀ ਬਹੁਤ ਚੰਗਾ ਹੈ ਕਿ ਮਾਡਰਨ ਕੁਕਿੰਗ ਹੋਵੇਗਾ ਇਹ ਰਹਿਤਾਂ ਰੋਟੀਆਂ ਬੇਲ ਰਹੀਆਂ ਤੇ ਤਰੀਆਂ ਤੇ ਰਕਤੀਆਂ ਹੋਣੀਆਂ ਅਜੀ ਤੋਂ ਕਹੋਗੇ ਜੀ ਬੀ ਆਂਗਰਮ ਦੇ ਪਰਫਰਮਾਨੀ ਦੀ ਹੈ ਆਈ ਗ੍ਰੀਟਿੰਗ ਤੁਹਾਨੂੰ ਤੁਸੀਂ ਵੀ ਨੰਗਰ ਦੀਆਂ ਦੇਖ ਰਿਹਾ ਜੀ ਇਹੋ ਜਿਹੀ ਪਰਿਵਾਰਕ ਵੀਡੀਓ ਦੇਖਣ ਲਈ ਤੁਸੀਂ ਸਾਡੀਆਂ ਵੀਡੀਓ ਸ਼ੇਅਰ ਕਰੋ ਕਮੈਂਟ ਕਰੋ ਲਾਈਕ ਕਰੋ ਔਰ ਸ਼ੇਅਰ ਵੀ ਕਰੋ ਆ ਹੁਣ ਤੋਂ ਅਸੀਂ ਗੁਲੇਟੀਆਂ ਦਾ ਵੀ ਨੰਗਰ ਦਿਖਾਣੇ ਆ ਜੀ ਅੱਜ ਦਵਾਈ ਕਿਲੇਟੀਆਂ ਬਣਾ ਰਿਹਾ ਬੜੀਆਂ ਗਰਮ ਗਰਮ ਸਿੱਤ ਜੀ ਸਾਰ ਨਿਕਲ ਰਹੀ ਗਰਮੀ ਬਹੁਤ ਆ ਸਰ ਇਹ ਸਾਦੀ ਬਣੂਆ ਕੱਲੀ ਤਾਂ ਇਹੋ ਜਿਹੇ ਲੰਬੇ ਦਾ ਇਹ ਮੋਟਰ ਤੋਂ ਇਹ ਬਣਾਇਆ ਗਿਆ ਜੀ ਟੋਲੇ ਪੀਵਾ ਤੇ ਉਹ ਵਾਲਾ ਬਣਾਇਆ ਜੋੜਾ ਵੀ ਕਿਸੇ ਨੇ ਨਹੀਂ ਪਾਇਆ ਇਹ ਫਟਕਾ ਲੱਗ ਰਿਹਾ ਇਹ ਗੁਰੂ ਜੀ ਕਹਿੰਦਾ ਇਹੀ ਹੁੰਦੀ ਆ ਕੋਈ ਫਿਗਰ ਮੀਨਰ ਦੀ ਕੋਈ ਸੇਕ ਨਹੀਂ ਲੱਗਦੀ। ਉਹਹੀਂ ਤੋਂ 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 ਜੇ ਅਪੀਨ। ਇਹ ਤਾਂ ਜਿੱਥੇ ਆ ਲੰਗਰ ਪਰਨਾਮਾ ਆਇਆ। ਤੇ ਜਦੋਂ ਫਿਰ ਸੇਕ ਜਾਲਾ ਕਰੀ ਲੈਂਦੇ ਆ ਤੇ ਥੋੜਾ ਜਿਹਾ ਆਰਾਮ ਵੀ ਕਰ ਲੈਂਦੇ ਆ। ਤੇ ਲੰਗਰ ਦੀਆਂ ਲਾਭਤ ਤਸਵੀਰਾਂ ਪੰਨ। ਮਹਾਰਾਜ ਦਰਬਾਰ ਤੋਂ ਦੇਖ ਰਿਹਾ ਹੈ। ਬੱਬਲ ਸਤਸਰੀ ਗੱਲ ਸੰਗਤਾਂ ਕਿੱਥੋਂ ਆਈਆਂ ਜੀ ਹਰ ਸਾਲ ਆਉਂਦੇ ਆ ਹਾਂ ਜੀ ਸਰ ਥੈਂਕ ਯੂ ਤੁੰਨੇ ਮੁੱਕੇ ਜਲਦੀ ਜੀ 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 ਮਿਹੜੀ ਖਰੀਬ ਤੋਂ ਲਾਗ ਤਸਵੀਰਾਂ ਦੇਖ ਰਹੇ ਹੋ ਜੀ ਸਤ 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 ਜਲਪਨ ਕਰਦੇ ਹਾਂ ਹਾਂ ਕੀ ਨਾਮ ਆਪਣਾ ਮੇਰਾ ਨਾਮ ਜੀ ਸਾਥੀ ਆਈ ਜੀ ਮੈਂ ਬਿਰਕਾ ਛੜੋ ਪਿੰਡ ਪਿੰਡ ਬਿਰਕਾ ਜੀ ਕਿੰਨੇ ਦਿਨ ਹੋ ਗਿਆ ਸੇਵਾ ਕਰਦੇ ਨੂੰ ਸਾਨੂੰ ਹੋ ਗਿਆ 5-7 ਸਾਲ ਹੋ ਗਿਆ ਜੀ ਗੁੱਸਾ ਤਾਂ ਨਹੀਂ ਆਉਂਦਾ ਸੇਵਾ ਕਰਦੇ ਨੂੰ ਨਹੀਂ ਬਹੁਤ ਨਜ਼ਾਰਾ ਆਉਂਦਾ ਜੀ ਉਧਰ ਗੁੱਸਾ ਤਾਂ ਨਹੀਂ ਆਉਂਦਾ ਨਹੀਂ ਨਹੀਂ ਜੀ ਚਲ ਬੱਬਾ ਸ਼ਾਂਤੇ ਰੱਖੇ ਤੈਨੂੰ ਆਹ ਬੰਦਾ ਆ ਗਿਆ ਕੈਮਰੇ ਚੁਰਾ